ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਬੁਰਜ ਲੱਦੇ ਵਾਲੀ ਸੜਕ ਤੇ ਘਰ ਹੈ ਜੀ।
ਠੀਕ ਹੋ ਜੀ। ਤੇ ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਢਿੱਲੋਂ ਹੈ ਜੀ।
ਠੀਕ ਹੋ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ, ਦੂਜੇ ਦਿਨੋਂ ਜਾਨਵਰ ਸੇਲ ਹੋ ਗਏ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਵਹਿੜਾਂ ਜੀ।
ਤਿੰਨ ਵੜਾਂ ਵਿਕਾਊ ਆ। ਦੱਸੋ ਜੀ, ਕੀ ਡਿਟੇਲ ਆ ਵਹਿੜਾਂ ਦੀ ਜੀ?
ਆਹ ਵਹਿੜ ਦਿਨੇ ਸੂਈ ਆ ਜੀ, ਜੇਰ ਇਹਦੀ ਹੋ ਪਈ ਹਾਂ ਟੋਕਰੇ 'ਚ, ਆਪਾਂ ਦਿਖਾ ਦਿੰਨੇ ਆ।
ਅੱਜ ਜੀ? ਠੀਕ ਹੋ ਜੀ।
ਹਾਂਜੀ, ਜਮਾਂ ਸਹੀ ਪੈ ਗਈ ਜੇਰ ਜੂਰ।
ਤੇ ਮਗਰ ਕੀ ਹੈ ਬਾਈ ਜੀ ਇਹਦੇ?
ਮਗਰ ਇਹਦੇ ਵੱਛਾ ਜੀ।
ਮਗਰ ਬਾਈ ਇਹਦੇ ਵੱਛਾ ਦੇਖ ਸਕਦੇ ਹੋ ਤੁਸੀਂ। ਤੇ ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਆ ਜੀ, ਪਹਿਲੇ ਸੂਏ ਦਾ ਇਹਦਾ ਤੇਈ ਚੌਵੀ ਕਿਲੋ ਦਾ ਰਿਕਾਰਡ ਆ ਦੁੱਧ ਦਾ ਜੀ।
ਪਹਿਲੇ ਸੂਏ ਤੇਈ ਚੌਵੀ ਲੀਟਰ ਦੁੱਧ ਦਾ ਰਿਕਾਰਡ ਆ।
ਹਾਂਜੀ,
ਠੀਕ ਹੋ ਜੀ। ਤੇ ਇਸ ਵਾਰੀ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜੀ?
ਇਹ ਛੱਬੀ ਸਤਾਈ ਲੀਟਰ ਦੁੱਧ ਕੱਢੂਗੀ।
ਠੀਕ ਹੋ ਜੀ, ਆਪਾਂ ਨੂੰ ਆਸ ਹੈਗੀ ਆ। ਹਜੇ ਸਾਫ ਸੂਫ ਤਾਂ ਨਹੀਂ ਕੀਤੀ ਜੀ?
ਨਹੀਂ ਜੀ, ਤੜਕੇ ਪਹਿਲਾ ਡੰਗ ਹੀ ਚੋਈ ਆ, ਸੱਤ ਸਾਢੇ ਸੱਤ ਕਿਲੋ ਬੋਲਾ ਕੱਢਿਆ।
ਠੀਕ ਹੋ ਜੀ, ਇੱਕ ਵਾਰ ਹਜੇ ਸਾਫ ਹੋ ਚੁੱਕੀ ਆ।
ਹਾਂਜੀ,
ਹਵਾਨਾ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ। ਮਾੜੀ ਕੱਢ ਲਓ ਬਾਹਰ, ਤੋਰਾ ਵਿਖਾ ਦਈਏ ਜੀ ਆਪਾਂ ਇਹਨਾਂ ਦਾ। ਚੰਗੀ ਬਰੀਡ ਦੀ ਆ ਵੀਰੇ ਵੈੜ ਆ।
ਆ ਉਰੇ ਲਿਆ ਦੀ ਇੱਥੇ ਯਾਰ, ਟੋਕਰੀ ਦੀ ਵਿਖਾ ਦੂੰ।
ਦੇਖ ਸਕਦੇ ਹੋ ਤੋਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ ਵੈੜ ਦਾ।
ਉਹ
ਆ ਜਾਓ ਬਾਈ ਜੀ, ਆ ਜਾਓ।
ਆਹ ਵਿਖਾ ਦੀ।
ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ।
ਬਾਰਾਂ ਕੁ ਵਜੇ ਸੂਈ ਆ, ਉਦੋਂ ਚੋਤੀ ਸੀ ਇਹ, ਬੈਠਾ ਨਹੀਂ ਜਾਂਦਾ ਸੀ ਫਿਰ ਯਾਰ।
ਠੀਕ ਹੋ ਜੀ। ਆ ਬਾਈ ਇਹਦਾ ਜੇਰ ਪਈ ਹੋਈ ਹੈ ਇਹਦੇ। ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਸੱਤਰ ਹਜ਼ਾਰ ਮੁੱਲ ਆ ਜੀ ਇਹਦਾ,
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਹੋ ਜੀ, ਅੱਗੇ ਆ ਜਾਓ। ਕੀ ਡਿਟੇਲ ਆ ਵੈੜ ਦੀ ਜੀ?
ਇਹ ਦੂਜਾ ਸੂਆ ਸੂਈ ਆ ਇਹ ਵੀ ਜੀ।
ਇਹ ਸੂਈ ਹੋਈ ਹੈ ਦੂਜਾ ਸੂਆ?
ਹਾਂਜੀ, ਸੂਈ ਵੀ ਹੈ।
ਕਿੰਨ ਕਿੰਨੇ ਦਿਨ ਹੋ ਗਏ ਸੂਈ?
ਇਹਨੂੰ ਹੋ ਗਏ ਹੋਣਗੇ ਸੱਤ ਅੱਠ ਦਿਨ ਸੂਈ।
ਬੱਚਾ ਕੀ ਹੈ ਜੀ ਇਹਦਾ?
ਬੱਚਾ ਇਹਦਾ ਉਹ ਬੱਚਾ ਹੈ ਜੀ ਅੰਦਰ, ਉਹ ਤਾਂ ਹੀ ਐਂ ਕਰੀ ਜਾਂਦਾ, ਉਹ ਵੀ ਵਿਖਾ ਦੇ ਲਿਆ ਕੇ ਮਾੜਾ ਯਾਰ।
ਠੀਕ ਹੋ ਜੀ। ਮਗਰ ਬਾਈ ਇਹਦੇ ਵੱਛਾ। ਤੇ ਇਸ ਟਾਈਮ ਕਿੰਨਾ ਦੁੱਧ ਆਪਾਂ ਜੋਖ ਕੇ ਦੇ ਦਾਂਗੇ?
ਇਹ ਥੱਲੇ ਉੱਨੀ ਵੀਹ ਕਿਲੋ ਦੁੱਧ ਤੋਲ ਕੇ ਦੇਵਾਂਗੇ।
ਆਪਾਂ ਤੋਲ ਕੇ ਦੇਵਾਂਗੇ।
ਹਾਂਜੀ ਹਾਂਜੀ, ਆਪਣੇ ਕੋਲ ਇਹ ਪਰਸੋਂ ਹੀ ਆਈ ਆ, ਰੰਭੀ ਜਾਂਦੀ ਆ, ਦੁੱਧ ਤਾਂ ਹੋਰ ਵੀ ਵਧੂਗੀ ਇਹ।
ਠੀਕ ਹੋ, ਉੱਨੀ ਵੀਹ ਲੀਟਰ ਆਪਾਂ। ਠੀਕ ਹੋ ਜੀ। ਠੀਕ ਹੋ ਜੀ, ਮਾੜਾ ਕੱਢ ਲਓ ਬਾਹਰ, ਇਹਨਾਂ ਵੀ ਤੋਰਾ ਵਿਖਾ ਦਿਓ ਜੀ।
ਇਹ ਹੁਣ ਬੱਚੇ ਨਾਲ ਜਾਊ ਖਿੱਚ ਕੇ ਉਧਰ ਨੂੰ,
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ। ਵੀਹ ਲੀਟਰ ਦੁੱਧ ਦਾ ਰਿਕਾਰਡ ਆ ਵੈੜ ਦਾ। ਬਾਈ ਵਰਗੇ ਜੋਖ ਕੇ ਵੀ ਦੇਣਗੇ।
ਉਹ ਉਧਰ ਬੱਚਾ ਵਿਖਾ ਦੀ, ਇੱਥੇ ਹੀ ਰੋਕ ਲਾ।
ਅਕਸਰ ਇਹਦੀਆਂ ਇੱਥੇ ਬਾਈ ਆਪਣੀ ਲਾਈਵ ਮਿਲਕਿੰਗ ਹੁੰਦੀ ਰਹਿੰਦੀ ਆ। ਆਹ ਬਾਈ ਇਹਦਾ ਬੱਚਾ, ਆਹ ਬਾਈ ਇਹਦਾ ਬੱਚਾ।
ਮਿਸਤਰੀ ਲੱਗਿਆ ਦੱਸ ਦੇਣੇ ਆਪਾਂ ਦੀ ਲਾਈਟ ਚਵਾਈ ਵੀ ਕਰਾਉਣੀ ਜੀ।
ਠੀਕ ਹੋ ਜੀ।
ਜੇ ਆਖੇਗਾ ਤਾਂ ਕਰ ਵੀ ਦਿੰਦਾ।
ਵੀਹ ਕੁ ਲੀਟਰ ਹੈਗਾ ਬਾਈ ਇਸ ਟਾਈਮ। ਤੇ ਇਹਦਾ ਕੀ ਮੁੱਲ ਕਰਦੇ ਜੀ ਆਪਾਂ ਬਾਈ ਜੀ?
ਇਹਦਾ ਬਾਹਠ ਹਜ਼ਾਰ ਮੁੱਲ ਆ ਜੀ।
ਇਹਦਾ ਮੁੱਲ ਬਾਹਠ ਹਜ਼ਾਰ, ਮੌਕੇ ਤੇ ਹੋ ਜਾਊਗਾ ਮਾਨਤਾਨ ਜੀ?
ਹੋ ਜੂਗਾ ਜੀ ਥੋੜਾ ਬਹੁਤ।
ਠੀਕ ਹੋ ਜੀ, ਅੱਗੇ ਆ ਜਾਓ ਜੀ, ਲਾਸਟ ਦੀ ਕੀ ਡਿਟੇਲ ਹੈ ਜੀ?
ਇਹ ਜੀ ਮਾਲਕਾਂ ਨੇ ਪਹਿਲਾ ਸੂਆ ਦੱਸ ਕੇ ਦਿੱਤੀ, ਅੱਜ ਰਾਤ ਨੂੰ ਸੂਪੇ ਤੜਕੇ ਨੂੰ ਸੂਪੇ ਤਿਆਰ ਆ ਜੀ।
ਠੀਕ ਹੋ ਜੀ। ਤੁਹਾਡੇ
ਤੇ ਲੱਗਦੀ ਦੂਜਾ, ਆਪਾਂ ਝੂਠ ਨਹੀਂ ਮਾਰਨਾ ਵੀ ਥਣ ਥੂਣ ਲੇਵਾ ਦੂਜੇ ਸੂਏ ਵਾਲਾ ਇਹਦਾ।
ਦੂਜੇ ਸੂਏ ਵਾਲਾ ਲੱਗਦਾ।
ਹਾਂਜੀ,
ਤੁਹਾਡੇ ਆਸ ਨਾਲ ਕਿੰਨਾ ਕੁ ਦੁੱਧ ਕੱਢ ਦੂਗੀ ਜੀ ਇਹ ਅੰਦਾਜ਼ਾ ਜੀ?
ਦੁੱਧ ਮੇਰੇ ਹਿਸਾਬ ਨਾਲ ਇਹਨੂੰ ਬਾਈ ਤੇਈ ਲੀਟਰ ਦੇਣਾ ਚਾਹੀਦਾ।
ਉਹ ਆਪਣੀ ਆਸ ਆ ਜੀ।
ਜਾਤ ਹਾਂ, ਜਾਤ ਬਹੁਤ ਚੰਗੀ ਆ।
ਜਾਤ ਬਹੁਤ ਚੰਗੀ ਆ। ਹਵਾਨਾ ਬਾਈ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਮੂੰਹ ਮੱਥੇ ਦੀ ਚੰਗੀ ਆ। ਮਾੜੀ ਕੱਢ ਦਿਓ ਵੀ ਬਾਹਰ ਜੀ। ਦਰਮਿਆਨੇ ਕੱਦ ਦੀ ਆ ਬਾਈ। ਉਹ ਦੋ ਵੈੜਾਂ ਵੱਡੇ ਵੱਡੇ ਆ ਬਾਈ, ਉਹ ਇਹ ਥੋੜੀ ਦਰਮਿਆਨੇ ਕੱਦ ਦੀ ਆ।
ਆਇਆ ਪੁੱਤ ਬੰਦ
ਬੰਦ ਹੀ ਬੰਦ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਆ ਜਾਓ ਬਾਈ ਜੀ।
ਆਇਆ ਪੁੱਤ ਆਇਆ।
ਅੱਜ ਭਲਕ ਨੂੰ ਬਈ ਇਹ ਸੂਗੀ। ਦੋ ਵੈੜਾਂ ਵੱਡੀਆਂ ਵੈੜਾਂ, ਇਹ ਦਰਮਿਆਨੇ ਕੱਦ ਦੀ ਆ ਤੇ ਇਹਦਾ ਦੁੱਧ ਵੀ ਵੀਹ ਪਲੱਸ ਹੀ ਹੋਊਗਾ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਪੈਂਹਠ ਹਜ਼ਾਰ ਆ ਜੀ।
ਠੀਕ ਹੋ ਜੀ, ਇਹਦਾ ਮੌਕੇ ਤੇ ਹੋ ਜਾਊਗਾ ਮਾਨਤਾਨ ਜੀ?
ਹਾਂ, ਹੋ ਜੂ ਥੋੜਾ ਬਹੁਤ ਜੀ।
ਠੀਕ ਹੋ ਜੀ ਬਾਈ ਆਪਣਾ
ਸੀਲ ਠੰਡੀ ਬਹੁਤ ਆ ਜੀ, ਇਹਨੂੰ ਕੋਈ ਨਹੀਂ ਭਾਵਾਂ ਲੈ ਐਂ ਬਹਿ ਲਓ।
ਠੀਕ ਹੋ ਕੰ
ਧਾਰਾਂ ਵੀ ਆਖੋ ਦਾ ਮਾਰ ਕੇ ਵਿਖਾ ਦਿੰਦੇ ਆ।
ਠੀਕ ਹੋ ਜੀ।
ਲੈ ਬੋਲਾ ਜੀ,
ਠੀਕ ਹੋ ਜੀ।
ਜਮਾ ਨਹੀਂ ਹਿਲਦੀ, ਭੋਰਾ ਵੀ ਭਲ ਜੀ ਆ। ਲੈ
ਠੀਕ ਹੋ ਜੀ। ਥਾਂ ਤੂੰ ਸਾਰੇ ਸਹੀ ਹੈ, ਧਾਰਾਂ ਤੁਸੀਂ ਦੇਖ ਸਕਦੇ ਹੋ ਬਈ ਸਾਰੀਆਂ ਠੀਕ ਆ।
ਲੈ
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ, ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਇਹ ਤੋਂ ਤਾਂ ਬੈਠਾ ਨਹੀਂ ਜਾਂਦਾ ਜੀ, ਇਹਦਾ ਬਹੁਤ ਦੁੱਧ ਕੱਢਿਆ, ਬਾਹਲਾ ਵੱਡਾ ਲੇਵਾ ਸੀ।
Thank you ਬਾਈ ਜੀ। ਠੀਕ ਹੋ ਜੀ।